ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਤੇ ਮੈਡੀਕਲ ਸਟਾਫ ਦੀ ਸੁਰੱਖਿਆ ਤੇ ਰੈਗੂਲਰ ਤਨਖਾਹਾਂ ਵਿੱਚ ਵਾਧੇ ਸੰਬੰਧੀ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦੀ ਅਗਵਾਈ ਹੇਠ ਸ਼ੁਰੂ ਕੀਤੇ ਅੰਦੋਲਨ ਅਧੀਨ 9 ਤੋਂ 11 ਸਤੰਬਰ ਤੱਕ ਰੋਜ਼ਾਨਾ ਪਹਿਲੇ 3 ਘੰਟੇ ਓਪੀਡੀ ਬੰਦ ਰੱਖ ਕੇ ਸੱਦੇ ਦੇ ਸਥਾਨਕ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਦੇ ਡਾਕਟਰਾਂ ਵੱਲੋਂ ਅੱਜ ਦੂਸਰੇ ਦਿਨ ਸਵੇਰੇ 8 ਤੋਂ 11 ਵਜੇ ਤੱਕ ਆਪਣੀਆਂ ਸੇਵਾਵਾਂ ਬੰਦ ਰੱਖੀਆਂ ਗਈਆਂ।
ਦੇਖੋ, ਅਸੀਂ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਹੈ, ਡਾਕਟਰਾਂ ਦੀ ਜਥੇਬੰਦੀ ਹੈ, ਉਹ ਬੜੇ ਚਿਰ ਤੋਂ ਸਰਕਾਰ ਨਾਲ ਇਹ ਮੀਟਿੰਗਾਂ ਕਰਦੇ ਆ ਰਹੇ ਹੈ ਕਿ ਜੋ ਹਸਪਤਾਲ ਨੇ ਸਰਕਾਰੀ, ਉਹਨਾਂ 'ਚ ਸਟਾਫ ਦੀ ਸ਼ਾਰਟੇਜ ਹੈ। ਇੱਕ ਤਾਂ ਉੱਥੇ ਡਾਕਟਰਾਂ ਦੀ ਭਰਤੀ ਕੀਤੀ ਜਾਵੇ ਤਾਂ ਜੋ ਜਿਹੜੇ ਡਾਕਟਰ ਹੈ ਉਹ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੂਜਾ, ਸੁਰੱਖਿਆ ਦੇ, ਤੁਸੀਂ ਰੀਸੈਂਟਲੀ ਦੇਖਿਆ ਹੋਣਾ ਕਿੰਨੇ ਜ਼ਿਆਦਾ ਇਨਸੀਡੈਂਸਸ ਹੋ ਰਹੇ ਹੈ, ਕਿਉਂਕਿ ਲੋਕ ਘੱਟ ਨੇ ਤੇ ਬਰਡਨ ਜ਼ਿਆਦਾ ਹੈ, ਜਿਹਦੇ ਕਾਰਨ ਫਿਰ ਜਿਹੜੀ ਪਬਲਿਕ ਵੀ ਆਉਂਦੀ ਹੈ, ਕਈ ਵਾਰ ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਜਦੋਂ ਕਿ ਇਹ ਜਿਹੜੇ ਸਾਰੇ ਕੰਮ ਨੇ ਇਹ ਸਰਕਾਰ ਨੇ ਦੇਖਣੇ ਨੇ ਕਿ ਵੱਧ ਤੋਂ ਵੱਧ ਉਹ ਲੋਕ ਭਰਤੀ ਕਰੇ, ਡਾਕਟਰ ਭਰਤੀ ਕਰਨ, ਹੋਰ ਸਟਾਫ ਨੂੰ ਭਰਤੀ ਕਰੇ ਤੇ ਹਸਪਤਾਲਾਂ ਦੇ ਵਿੱਚ ਸੁਰੱਖਿਆ ਦਾ ਪ੍ਰਬੰਧ ਕਰੇ, ਤਾਂ ਜੋ ਜਿਹੜੇ ਲੋਕ ਇੱਥੇ ਕੰਮ ਕਰ ਰਹੇ ਨੇ ਉਹ ਸਭ ਤੋਂ ਪਹਿਲਾਂ ਸੁਰੱਖਿਅਤ ਮਹਿਸੂਸ ਕਰਨ। ਤੋ ਇਹੀ ਮੰਗ ਹੈ ਕਿ ਵੀ ਸੁਰੱਖਿਆ ਦਾ ਪ੍ਰਬੰਧ, ਨਵੇਂ ਡਾਕਟਰਾਂ ਦੀ ਭਰਤੀ ਕੀਤੀ ਜਾਵੇ ਤੇ ਜਿਹੜੇ ਪੁਰਾਣੇ ਡਾਕਟਰ ਨੇ ਉਹਨਾਂ ਨੂੰ ਰਿਟੇਨ ਕੀਤਾ ਜਾਵੇ। ਉਹ ਤਾਂ ਹੀ ਰਿਟੇਨ ਹੋਣਗੇ ਮਹਿਕਮੇ ਦੇ ਵਿੱਚ ਜੇ ਉਹਨਾਂ ਦੇ ਜੋ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ, ਓਵਰਬਰਡਨਡ ਨਾ ਮਹਿਸੂਸ ਕਰਨਗੇ, ਜਾਂ ਜੋ ਉਹਨਾਂ ਦੇ ਜਿਹੜੇ ਕੋਈ ਪੁਰਾਣੇ ਚੱਲਦੇ ਭੱਤੇ ਹੈ ਉਹ ਬਹਾਲ ਕੀਤੇ ਜਾਣਗੇ। ਪੁਰਾਣੀਆਂ ਸਰਕਾਰਾਂ ਨੇ ਕੁਝ ਭੱਤੇ ਆ ਜਿਹੜੇ ਉਹ ਰੋਕ ਦਿੱਤੇ ਸੀ, ਤਾਂ ਇਹ ਵੀ ਜਥੇਬੰਦੀ ਦਾ ਇੱਕ ਡਿਮਾਂਡ ਹੈ ਵੀ ਉਹ ਜਿਹੜੇ ਪੁਰਾਣੇ ਭੱਤੇ ਹੈ ਉਹ ਦੁਬਾਰਾ ਤੋਂ ਜਿਹੜੇ ਰੋਕੇ ਹੋਏ ਆ ਉਹਨਾਂ ਨੂੰ ਚਾਲੂ ਕੀਤਾ ਜਾਵੇ। ਇਹ ਫਿਲਹਾਲ 3 ਦਿਨ ਸਵੇਰ 8 ਤੋਂ 11 ਵਜੇ ਤੱਕ ਜਿਹੜੀਆਂ ਓਪੀਡੀ ਸੇਵਾਵਾਂ ਹੈ ਇਹ ਬੰਦ ਕੀਤੀਆਂ ਗਈਆਂ। ਇਸ ਦੌਰਾਨ ਜਿਹੜੀ ਕੋਈ ਐਮਰਜੈਂਸੀ ਹੈ, ਕੋਈ ਐਮਸੀਐਚ ਸਰਵਿਸ ਹੈ ਜਾਂ ਕੋਈ ਗਾਇਨੀ ਦੀ ਸਰਵਿਸ ਹੈ, ਉਹ ਲਗਾਤਾਰ ਹੈ ਜਿਹੜੀ ਉਹ ਚਾਲੂ ਰਹੇਗੀ। ਇਸ ਤੋਂ ਬਾਅਦ ਜੇ ਸਰਕਾਰ ਵੱਲੋਂ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ ਤਾਂ ਜਿਹੜੇ ਮਗਰਲੇ 3 ਦਿਨ ਨੇ, 8 ਤੋਂ 11 ਤੋਂ ਬਾਅਦ ਜਿਹੜੀ ਹੈ ਇਹ ਸਟ੍ਰਾਈਕ ਹੈ ਜਿਹੜੀ ਇਹ ਪੂਰੀ ਤਰ੍ਹਾਂ ਜਿਹੜੀਆਂ ਸੇਵਾਵਾਂ ਇਹ ਰੋਕ ਦਿੱਤੀਆਂ ਜਾਣਗੀਆਂ, ਓਪੀਡੀ ਬਿਲਕੁਲ ਬੰਦ ਕਰ ਦਿੱਤੀ ਜਾਊਗੀ।
ਮੀਟਿੰਗ ਚੱਲ ਰਹੀ ਹੈ। ਪਹਿਲੇ ਇੱਕ ਮੀਟਿੰਗ ਹੋਈ ਸੀਗੀ, ਅਜੇ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ ਜ਼ਿਆਦਾ, ਤੇ ਮੀਟਿੰਗ ਦੁਬਾਰੇ ਵੀ ਹੈਗੀ ਹੈ 11 ਤਰੀਕ ਨੂੰ, ਕਹਿੰਦੇ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਤੇ ਹੈਲਥ ਮਿਨਿਸਟਰ ਸਾਹਿਬ ਨਾਲ। ਉਸ ਤੋਂ ਬਾਅਦ ਕਲੀਅਰ ਹੋ ਜਾਏਗਾ ਕਿ ਸਾਡੀ ਸਟ੍ਰਾਈਕ ਕੰਟੀਨਿਊ ਰਹਿਣੀ ਹੈ। ਜੇ ਕੰਟੀਨਿਊ ਰਹੀ ਤਾਂ ਫਿਰ ਇਹ ਫੁੱਲ ਟਾਈਮ ਕੰਟੀਨਿਊ ਹੋਏਗੀ। ਤੇ 11 ਤਰੀਕ ਤੱਕ ਤਾਂ ਇਹ 8 ਤੋਂ 11 ਵਜੇ ਤੱਕ ਹੈ, ਤੁਹਾਨੂੰ ਸਭ ਨੂੰ ਪਤਾ ਕਿ ਓਪੀਡੀ ਬੰਦ ਰਹਿਣੀ ਹੈ, ਉਸ ਤੋਂ ਬਾਅਦ ਓਪੀਡੀ ਸ਼ੁਰੂ ਹੁੰਦੀ ਹੈ। ਤੇ ਜੇ 12 ਤਰੀਕ ਤੱਕ, 11 ਨੂੰ ਮੀਟਿੰਗ ਹੈ, ਜੇ ਮੀਟਿੰਗ ਨਹੀਂ ਸਹੀ ਨਤੀਜਾ ਨਿਕਲਦਾ ਤਾਂ ਫਿਰ 12 ਤੋਂ ਬਾਅਦ ਕੰਟੀਨਿਊਸ ਓਪੀਡੀਜ਼ ਬੰਦ ਰਹਿਣਗੀਆਂ।
ਕੋਈ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਊਗਾ ਵੀ ਮਤਲਬ ਜਿਹੜੇ ਲੋਕ ਆ ਕੇ ਖੱਜਲ ਖਰਾਬ ਹੋ ਰਹੇ ਆ?
ਨਹੀਂ, ਇਹ ਤਾਂ ਦੇਖੋ ਤੁਹਾਡੇ ਸੋਸ਼ਲ ਮੀਡੀਆ ਮਾਧਿਅਮ ਰਾਹੀਂ ਪਹਿਲੇ ਹੀ ਸਭ ਲੋਕਾਂ ਨੂੰ, ਚੈਨਲਸ ਰਾਹੀਂ ਲੋਕਾਂ ਨੂੰ ਅਵੇਅਰ ਕਰ ਦਿੱਤਾ ਗਿਆ ਹੈ। ਮੈਂ ptcnews ਤੇ ਲੈ ਕੇ ਹੋਰ ਕਿੰਨੇ ਚੈਨਲਸ ਤੇ ਦੇਖ ਚੁੱਕਿਆ ਕਿ ਇਹ ਖਬਰ ਨਸ਼ਰ ਕਰ ਰਹੀ ਹੈ ਵਾਰ-ਵਾਰ, ਤੇ ਲੋਕਾਂ ਨੂੰ ਅਵੇਅਰਨੈਸ ਹੈਗੀ ਹੈ ਹੁਣ ਕਿਸੇ ਹੱਦ ਤੱਕ। ਤੇ ਅਸੀਂ ਪੈਂਫਲੇਟ ਵੀ ਵੰਡ ਰਹੇ ਹਾਂ। ਜਿਹੜਾ ਵੀ ਪੇਸ਼ੈਂਟ ਸਾਡੇ ਕੋਲ 11 ਵਜੇ ਤੋਂ ਬਾਅਦ ਆਊਗਾ, ਅਸੀਂ ਪੈਂਫਲੇਟ ਵੰਡ ਕੇ ਉਹਨਾਂ ਨੂੰ ਦੱਸਾਂਗੇ ਕਿ ਸਾਡੀ ਸਟ੍ਰਾਈਕ ਹੈ ਤੇ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈਗੀ।
ਸੜਕੀ ਹਾਦਸਿਆਂ ਨੂੰ ਲਗਾਮ ਲਗਾਉਣ ਦੇ ਲਈ ਟ੍ਰੈਫਿਕ ਪੁਲਿਸ ਵੱਲੋਂ ਅਕਸਰ ਸੈਮੀਨਾਰ ਲਗਾ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ, ਤਾਂ ਜੋ ਸੜਕੀ ਹਾਦਸਿਆਂ ਵਿੱਚ ਜਾਨਾਂ ਬਚਾਈਆਂ ਜਾ ਸਕਣ। ਪਰ ਉਸ ਦੇ ਬਾਵਜੂਦ ਅੱਜ ਵੀ ਕੁਝ ਲੋਕ ਇਸ ਬਾਰੇ ਗੰਭੀਰਤਾ ਨਾਲ ਨਹੀਂ ਸੋਚ ਰਹੇ, ਜਿਸ ਦੇ ਚਲਦਿਆਂ ਅੱਜ ਵੀ ਸੜਕੀ ਹਾਦਸਿਆਂ ਵਿੱਚ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਹਨ। ਤੇ ਅਜਿਹਾ ਹੀ ਕੁਝ ਅੱਜ ਪਠਾਨਕੋਟ ਜਲੰਧਰ ਕੌਮੀ ਰਾਹ ਤੇ ਵੇਖਣ ਨੂੰ ਮਿਲਿਆ, ਜਿੱਥੇ ਪ੍ਰਵਾਸੀ ਮਜ਼ਦੂਰ ਟਰੈਕਟਰ ਅਤੇ ਮਸ਼ੀਨ ਲੈ ਕੇ ਕਿਤੇ ਲੈਂਟਰ ਪਾਉਣ ਲਈ ਜਾ ਰਹੇ ਸਨ ਕਿ ਅਚਾਨਕ ਪਿੱਛੋਂ ਇੱਕ ਟਿੱਪਰ ਟਰੈਕਟਰ ਨੂੰ ਟੱਕਰ ਮਾਰ ਦਿੱਤੀ, ਜਿਸ ਵਜ੍ਹਾ ਕਾਰਨ ਟਰੈਕਟਰ ਸਵਾਰ 6 ਪ੍ਰਵਾਸੀ ਮਜ਼ਦੂਰ ਜ਼ਖਮੀ ਹੋ ਗਏ।
काम हमारा लेंटर का है, मिक्सचर मशीन का। तो काम पे जा रहे थे सवेरे, ढाकी रोड नहीं है MEH के पास, उधर से ट्राली वाले पीछे से आ रहा टिप्पर, तो हम आगे थे, पीछे से वो आके जकदम ठोक दिया गाड़ी। तो जकदम ठोक दिया तो मशीन पलटी खा गया। पलटी खा गया तो उसमें से लेबर बैठा था दो तीन बंदे, उसको चोट लग गया। गाड़ी वाले निकल के आगे जा रहा था, तो आगे फिर वो 112 में फ़ोन किया किसी ने, फिर उधर ही था लगे थे, उसने आगे रोका ट्रक वाले को, टिप्पर वाले को। तो अभी टिप्पर, मशीन, ट्रैक्टर उधर ही खड़ा है। तो हमारे पाँच छः बंदे को चोट लगा है, तो इसीलिए बंदे को सिविल हॉस्पिटल ले आया। बाकी आप
ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਅੱਜ ਸਵੇਰੇ ਕੋਈ ਕਰੀਬ 9:30 ਵਜੇ ਐਕਸੀਡੈਂਟ ਦੇ 6 ਕੇਸ ਆਏ ਹੈਗੇ ਆ। ਇਹ ਜਿਹੜੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਹੈਗਾ ਹੈ, ਹਾਈਵੇ ਜਿਹੜਾ ਜਲੰਧਰ ਨੂੰ ਜਾਂਦਾ ਹੈਗਾ, ਉੱਥੇ ਹੋਇਆ ਹੈਗਾ। ਤੇ ਜਿਹੜਾ ਟਰੈਕਟਰ ਦੇ ਉੱਤੇ ਜਿਹੜੀ ਲੇਬਰ ਹੈਗੀ ਹੈ ਜਾ ਰਹੀ ਸੀਗੀ ਤੇ ਪਿੱਛੋਂ ਟਰੱਕ ਨੇ ਇਹਨਾਂ ਨੂੰ ਹਿੱਟ ਕੀਤਾ ਹੈਗਾ। ਇਹ ਸਾਰੇ ਦੇ ਸਾਰੇ ਪੇਸ਼ੈਂਟ ਜਿਹੜੇ ਹੈਗੇ ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਐਡਮਿਟਡ ਹੈਗੇ ਆ ਤੇ ਸਾਰਿਆਂ ਨੂੰ ਜਿਹੜੀ ਮੁੱਢਲੀ ਜਿਹੜੀ ਜਾਂਚ ਹੈ ਉਹ ਕਰ ਦਿੱਤੀ ਹੈਗੀ ਹੈ, ਮੁੱਢਲਾ ਜਿਹੜਾ ਟ੍ਰੀਟਮੈਂਟ ਹੈ ਉਹ ਦੇ ਦਿੱਤਾ ਹੈਗਾ ਤੇ ਹੁਣ ਐਕਸਰੇ ਵਗੈਰਾ ਕਰ ਰਹੇ ਹੈਗੇ ਤੇ ਜੋ ਵੀ ਪ੍ਰੋਬਲਮ ਹੈਗੀ ਉਸ ਹਿਸਾਬ ਨਾਲ ਇਹਨਾਂ ਦਾ ਇਲਾਜ ਕਰ ਦਿੱਤਾ ਜਾਏਗਾ।
ਸਰ, ਕੋਈ ਸੀਰੀਅਸ?
ਨਹੀਂ, ਹਜੇ ਸਾਰੇ ਜਿਹੜੇ ਆ ਜਿੰਨੇ ਪੇਸ਼ੈਂਟ ਹੈਗੇ ਇਸ ਵੇਲੇ ਖਤਰੇ ਤੋਂ ਬਾਹਰ ਹੈਗੇ ਆ, ਸਭ ਠੀਕ ਹੈਗੇ।
ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸੀਤੋ ਮੈਂ ਝੁੰਗੀਆਂ ਦੇ ਇੱਕ ਨੌਜਵਾਨ ਦੀ ਨਸ਼ੇ ਦਾ ਟੀਕਾ ਲਗਾਉਣ ਕਾਰਨ ਪੱਟੀ ਬੱਸ ਸਟੈਂਡ ਦੇ ਬੈਕ ਸਾਈਡ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਕਿਹਾ ਹੈ ਕਿ ਆਏ ਦਿਨ ਮਾਵਾਂ ਦੇ ਪੁੱਤ ਨਸ਼ੇ ਦੇ ਨਾਲ ਮਰਦੇ ਜਾ ਰਹੇ ਹਨ ਤੇ ਪੰਜਾਬ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਤੇ ਇਸ ਤੋਂ ਇਲਾਵਾ ਮ੍ਰਿਤਕ ਲਵਪ੍ਰੀਤ ਸਿੰਘ ਨੇ ਆਪਣੇ ਜੀਵਨ ਬੀਮਾ ਵੀ ਕਰਾਇਆ ਹੋਇਆ ਸੀ, ਜਿਸ ਦੇ ਵਾਪਸੀ ਪੈਸੇ ਕਰੀਬ 1 ਲੱਖ ਰੁਪਏ ਉਸਦੇ ਅਕਾਊਂਟ ਵਿੱਚ ਕੱਲ੍ਹ ਹੀ ਆਇਆ ਸੀ ਤੇ ਜਾਣਕਾਰੀ ਮੁਤਾਬਿਕ 90,000 ਰੁਪਏ ਉਸਦੇ ਪਿਤਾ ਜੀ ਵੱਲੋਂ ਕਢਾ ਲਏ ਗਏ ਸਨ ਤੇ 10,000 ਰੁਪਏ ਮ੍ਰਿਤਕ ਲਵਪ੍ਰੀਤ ਸਿੰਘ ਨੇ ਨਸ਼ੇ ਵਿੱਚ ਹੀ ਉਡਾ ਦਿੱਤੇ ਸਨ।
ਹਾਂਜੀ, ਲਾਡੀ।
ਜਿਹੜਾ ਮਰਨ ਵਾਲਾ ਵਾ, ਇਹ ਆਪਣਾ ਕੀ ਲੱਗਦਾ ਜੀ?
ਭਤੀਜਾ ਹੈ ਜੀ।
ਤੇ ਸਰਕਾਰਾਂ ਨੂੰ ਤੁਸੀਂ ਕੀ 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 ਕਹਿਣਾ ਚਾਹੁੰਦੇ ਯਾਰ ਜਿਹੜੇ ਨਸ਼ੇ ਦੇ?
ਹਾਂਜੀ, ਨਸ਼ੇ ਦਾ ਕਰਕੇ ਇਹ ਹੀ ਹੈ, ਸਾਰੇ ਨਸ਼ੇ ਨੇ ਪੂਰਾ ਹੋ ਗਿਆ ਵਾ। ਨਸ਼ਾ ਬਹੁਤ ਜ਼ਿਆਦਾ ਖਰਾਬ ਆ। ਵੇਖੋ ਲਾਸ਼ ਕਿੱਡੀ ਇਹਦੀ ਦੇਹ ਆ, ਨਸ਼ੇ ਨੇ ਪੂਰਾ ਹੋ ਗਿਆ।
ਜਿਹੜੀ ਪੰਜਾਬ ਸਰਕਾਰ ਤੇ ਕਹਿੰਦੀ ਬਈ ਨਸ਼ਾ ਜੜ੍ਹੋਂ ਖਤਮ ਕਰਾਂਗੇ।
ਜੜੋਂ ਤਾਂ ਸਰ ਕਰ ਨਹੀਂ ਸਕਦੇ, ਇਹ ਸਗੋਂ ਜ਼ਿਆਦਾ ਕਰਨ ਦਾ ਨਸ਼ਾ।
ਇਹਨਾਂ ਦੇ ਸਾਰੇ ਬੇਕਾਰ ਕਰਤੇ ਜਵਾਕ। ਵੇਖੋ ਆਹ ਕਿੱਡੀ ਦੇਹ ਇਹਦੀ। ਇਹੋ ਜਿਹਾ ਕਬੱਡੀ ਖੇਡੇ ਤੇ ਭੈਣ ਚੋ ਲੱਖਾਂ ਰੁਪਈਆ ਖੇਡਦੇ ਆ ਮੁੰਡੇ।
ਪਰਸੋਂ ਭਲਵਾਨ ਆ
ਪੁਲਿਸ ਤੇ ਆਪ ਕਰਾਉਂਦੇ ਹੀ ਆ।
ਪੁਲਿਸ ਦੇ ਨਸ਼ੇ ਆਪ ਕਰਾਉਂਦੇ ਹੀ ਆ।
ਡੱਕਦੀ ਕਿਸੇ ਨੂੰ।
ਨਾ ਆਪਣਾ ਜੀ?
ਮੇਰਾ ਨਾਮ ਹਰੀ ਸਿੰਘ ਹੈ।
ਹਾਂਜੀ, ਇਹ ਜਿਹੜੇ ਵੀਰ ਦੀ ਡੈਥ ਹੋਈ ਆ, ਕੀ ਤੁਹਾਡਾ ਕੀ ਲੱਗਦਾ?
ਇਹ ਸਾਡਾ ਭਤੀਜਾ ਸੀ ਜੀ।
ਹਾਂਜੀ।
ਨਸ਼ਾ ਕਰਦਾ ਸੀਗਾ, ਪਰ ਨਸ਼ਾ ਜਿਹੜਾ ਹੈ ਹੁਣ ਸਰਕਾਰਾਂ, ਜਿਹੜੀ ਸਰਕਾਰ ਹੈ, ਨਸ਼ਾ ਕੋਈ ਬੰਦ ਨਹੀਂ ਕਰਾ ਰਹੀ ਹੈ। ਇਹ ਸਰਕਾਰਾਂ ਨੇ ਬੇੜਾ ਗਰਕ ਕਰਨ ਦੀਆਂ ਨੇ। ਜਦੋਂ ਦੀ ਸਰਕਾਰ ਆਈ ਹੈ ਨਵੀਂ, ਇਹਨੇ ਕੋਈ ਬੰਦ ਕੀਤਾ ਹੈ? ਪੁਲਿਸ ਸ਼ਰੇਆਮ ਵਿਕਾਉਣ ਡਈ ਹੈ, ਸਾਰਾ ਵਿਕਣ ਦਿਆ। ਸ਼ਹਿਰ ਦੇ ਵਿੱਚ ਨਹੀਂ ਵਿਕਦਾ, ਪਿੰਡਾਂ 'ਚ ਵਿਕਣ ਨਹੀਂ ਦਿਆ। ਜਿਹੜੇ ਆਪ ਪੀਂਦੇ ਨੇ, ਪੁਲਿਸ ਵਾਲੇ ਲਿਜਾ ਲਿਜਾ ਕੇ, ਇਹਨਾਂ ਵੀ ਬੰਦ ਕੀ ਕਰਨਾ ਨੇ? ਸਾਰਾ ਕੁਝ ਆਪ ਹੋਣ ਦਿਆ ਇਹਨਾਂ, ਪੁਲਿਸ ਕਰਾਉਣ ਡਈ ਹੈ ਸਾਰਾ ਕੁਝ।
ਪੰਜਾਬ ਸਰਕਾਰ ਕਹਿੰਦੀ ਕਿ ਅਸੀਂ 3 ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ।
ਨਾ ਜੀ, ਲੱਕ ਇਹਨਾਂ ਤੋੜਨਾ ਨਹੀਂਗਾ, ਲਾ ਕੇ ਬੰਨਣਗੇ ਸਗੋਂ। ਇਹਨਾਂ ਤੇ ਬੇੜਾ ਗਰਕ ਕਰਤਾ ਹੈ। ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਖਤਮ ਕਰਤਾ ਇਹਨਾਂ ਨੇ ਕੰਮ। ਕੋਈ ਵੀ ਕਿਤੇ ਵੀ ਦੱਸੋ ਸਾਨੂੰ, ਨਸ਼ਾ ਕਦੀ ਫੜਿਆ ਨਸ਼ੇ ਵਾਲਾ ਬੰਦਾ ਵੀ ਵੇਚਦਾ? ਇਹ ਗਰੀਬਾਂ ਨੂੰ ਫੜਦੇ, ਗੱਡੀਆਂ ਦੇ ਚਲਾਨ ਕੱਟੀ ਜਾਂਦੇ ਆ ਫੜ ਕੇ। ਦੂਜੇ ਤੀਜੇ ਨੂੰ ਮੋਟਰਸਾਈਕਲ ਨੂੰ ਘੇਰ ਲਿਆ, ਜਵਾਕ ਨੂੰ, ਚਲਾਨ ਕੱਟਦਾ ਜੀ ਤੇਰਾ। ਇਹੋ ਜਿਹੇ ਬੰਦਿਆਂ ਦਾ ਵੇਖਣ ਸਾ ਆ ਕੇ। ਹੁਣ ਕੋਈ ਪੁਲਿਸ ਵਾਲਾ ਹੈਗਾ ਇੱਥੇ ਆ ਕੇ ਵਕਤ ਦੱਸੇ ਮੈਨੂੰ ਕੋਈ ਵੀ ਕੀ ਇਹਨੂੰ ਕਰਨਾ ਕੀ ਨਹੀਂ। ਕੋਈ ਬੰਦਾ ਇਹਦੇ ਲਾਗੋਂ ਭੱਜਿਆ? ਕੈਮਰੇ ਵੀਡੀਓ ਚੈੱਕ ਕਰਨ, ਕਿਤੋਂ ਲਿਆਂਦਾ, ਕਿਤੋਂ ਵੇਚਿਆ। ਪੱਟੀ ਚੋਂ ਲੈ ਕੇ ਬੰਦਾ ਪੱਟੀ ਦੇ ਵਿੱਚ ਹੀ ਮਰ ਗਿਆ। ਇਹਨਾਂ ਦਾ ਬੇੜਾ ਗਰਕ ਪੁਲਿਸ ਦਾ ਕੀਤਾ ਪਿਆ, ਪੁਲਿਸ ਨੇ ਸਾਰਾ ਬੇੜਾ ਗਰਕ ਕੀਤਾ ਜੀ।
ਮੇਲਾ ਲੱਗਾ ਹੁੰਦਾ ਜਿਵੇਂ, ਪਤਾ ਨਹੀਂ ਇੱਥੇ ਕੀ ਕੀ ਵੰਡਿਆ ਜਾ ਰਿਹਾ ਵਾ। ਉਹ ਚੀਜ਼ਾਂ ਨੂੰ ਖਤਮ ਕਰਕੇ ਪੰਜਾਬ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਪੰਜਾਬ ਸਰਕਾਰ ਇੱਕੋ ਹੀ ਗੱਲ 'ਤੇ ਬਸ ਕਰੀ ਜਾਂਦੀ ਹੈ ਜੀ, ਪੰਜਾਬ ਬਦਲਤਾ, ਪੰਜਾਬ ਬਦਲਤਾ। ਪੰਜਾਬ ਅਜੇ ਬਦਲਿਆ ਨਹੀਂ। ਪੰਜਾਬ ਜਿਹੜੇ ਹਿਸਾਬ ਨਾਲ ਨੌਜਵਾਨੀ ਮਰਦੀ, ਵਾਕਿਆ ਪੰਜਾਬ ਬਦਲ ਗਿਆ। ਆਹ ਇੱਕ ਨੌਜਵਾਨ ਜਿਹੜਾ ਸਵੇਰ ਦਾ ਉਹਦੇ 10 11 ਵਜੇ, 9 ਕੁ ਵਜੇ ਦਾ ਇੱਥੇ ਪਿਆ ਵਾ, ਇਹਨੂੰ ਇੱਥੇ ਕਰਕੇ ਪ੍ਰਸ਼ਾਸਨ ਦੇ ਬੰਦੇ ਨੇ ਆ ਕੇ ਚੁੱਕਿਆ ਨਹੀਂ ਗਾ। ਅਤੇ ਇਹ ਤੋਂ ਮੰਦੀ ਹਾਲਤ ਪੰਜਾਬ ਦੀ ਕੀ ਹੋ ਸਕਦੀ ਆ? ਇਹ ਬਾਕੀ ਜਿੰਨਾ ਮਰਜ਼ੀ ਇਹਦੇ ਬਾਰੇ ਬੋਲ ਲਈਏ, ਥੋੜ੍ਹਾ ਬਹੁਤਾ ਪੰਜਾਬ ਬਾਰੇ ਸੋਚੋ। ਸੀਐਮ ਨੂੰ ਸੋਚਣਾ ਚਾਹੀਦਾ, ਇੱਥੋਂ ਦਾ ਮਿਨਿਸਟਰ ਪੱਟੀ ਦਾ ਵਾ, ਪੱਟੀ ਦੇ ਮਿਨਿਸਟਰ ਨੂੰ ਵੀ ਸੋਚਣਾ ਚਾਹੀਦਾ ਵਾ ਵੀ ਇਹ ਕੀ ਬਣਦਿਆ ਵਾ। ਇਸ ਕਰਕੇ ਇਹ ਇੱਕ ਬੜੀ ਦੁਖਦਾਈ ਗੱਲ ਆ। ਇਹਦੇ 'ਚ ਕੋਈ ਐਡੀ ਵਧੀਆ ਗੱਲ ਨਹੀਂ ਗੀ ਜਿੱਥੇ ਸਾਨੂੰ ਬੋਲਣਾ ਪੈਣ ਦਿਆ, ਪਰ ਇਹ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਆ ਕਿ ਇੱਕ ਨੌਜਵਾਨ ਨਸ਼ਾ ਕਰਕੇ ਮਰਿਆ ਵਾ, ਉਹਨੂੰ ਚੁੱਕਿਆ ਵੀ ਨਹੀਂ ਕਿਸੇ ਨੇ ਆ ਕੇ, ਉਹਨੂੰ ਕਿਸੇ ਨੇ ਫਸਟ ਏਡ ਨਹੀਂ ਦਿੱਤੀ ਕਿਸੇ ਨੇ। ਇੱਥੇ ਕੋਈ ਪ੍ਰਸ਼ਾਸਨ ਦੇ ਬੰਦੇ ਦੋ ਮੁਲਾਜ਼ਮ ਆਏ ਆ, ਵਿਚਾਰੇ ਖਲੋਤੇ ਆ, ਨਾ ਕੋਈ ਇੱਥੇ ਹਸਪੀਟਲ ਤੋਂ ਕੋਈ ਐਂਬੂਲੈਂਸ ਆਈ, ਨਾ ਕੁਛ। ਬੰਦੇ ਦਾ ਜਾਣੀ ਕਿ ਕੋਈ ਮੁੱਲ ਨਹੀਂ ਗਾ, ਠੀਕ ਹੈ ਨਾ? ਇੱਥੇ ਕੁੱਤਾ ਮਰ ਜੇ ਉਹਦਾ ਮੁੱਲ ਪੈਣ ਦਿਆ ਜੇ ਅਤੇ ਬੰਦੇ ਦਾ ਕੋਈ ਮੁੱਲ ਨਹੀਂ ਜੇ। ਇਹ ਜੇ ਪੰਜਾਬ ਬਦਲ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਪੁਲਿਸ ਨੇ ਚਲਾਇਆ ਤਲਾਸ਼ੀ ਅਭਿਆਨ। ਰਾਸਤੇ ਵਿੱਚ ਵਿਅਕਤੀਆਂ ਨੂੰ ਰੋਕਦੇ ਹੋਏ ਫਰੋਲਾ ਫਰਾਲੀ ਕੀਤੀ ਗਈ ਤੇ ਜੇਬਾਂ ਦੀ ਵੀ ਤਲਾਸ਼ੀ ਲਿੱਤੀ ਗਈ। ਸਬ ਡਿਵੀਜ਼ਨ ਤਰਨਤਾਰਨ ਦੇ ਇੰਚਾਰਜ ਡੀਐਸਪੀ ਕਮਲਜੀਤ ਸਿੰਘ ਦੀ ਅਗਵਾਈ ਹੇਠ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਰਹਿੰਦੇ ਸ਼ੱਕੀ ਵਿਅਕਤੀਆਂ ਦੇ ਘਰਾਂ ਤੇ ਹੋਰ ਟਿਕਾਣਿਆਂ ਉੱਪਰ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਤਲਾਸ਼ੀ ਅਭਿਆਨ ਦੌਰਾਨ ਭਾਵੇਂ ਪੁਲਿਸ ਨੂੰ ਕੋਈ ਵੀ ਸਫਲਤਾ ਪ੍ਰਾਪਤ ਨਹੀਂ ਹੋਈ, ਪਰੰਤੂ ਸ਼ੱਕੀ ਅਤੇ ਮਾੜੇ ਅਨਸਰ ਆਪਣੇ ਘਰ-ਬਾਰ ਛੱਡ ਕੇ ਤਿੱਤਰ ਹੋ ਗਏ।
ਬੰਦ ਸੀ ਜੀ, ਕੈਸ ਆਪਰੇਸ਼ਨ ਕੀਤਾ ਵਾ। ਇਹ ਸਾਰੇ ਮੁਰਾਦਪੁਰ ਏਰੀਏ 'ਚ ਜਿਹੜੇ ਜਿਹੜੇ ਵੀ ਸ਼ੱਕੀ ਵਿਅਕਤੀ ਆ, ਜਿਨ੍ਹਾਂ ਤੇ ਸ਼ੱਕ ਹੈ ਵੀ ਉਹ ਨਸ਼ੇ ਦਾ ਧੰਦਾ ਕਰਦੇ, ਸਾਰਿਆਂ ਦੀ ਚੈਕਿੰਗ ਕੀਤੀ ਹੈ।
ਕੋਈ ਬਰਾਮਦਗੀ?
ਨਹੀਂ, ਬਰਾਮਦਗੀ ਕੋਈ ਨਹੀਂ ਹੋਈ। ਤੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਵਾ, ਉਹ ਪਹਿਲਾਂ ਉੱਤੇ ਵੱਖ-ਵੱਖ ਮੁਕੱਦਮੇ ਦਰਜ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਦਾ 363ਵਾਂ ਜਨਮ ਦਿਹਾੜਾ ਭਗਵਾਨ ਬਾਲਮੀਕ ਯੋਗ ਆਸ਼ਰਮ ਰਹੀਮਪੁਰ ਉੱਗੀ ਵਿਖੇ ਡੇਰੇ ਦੇ ਮੁੱਖ ਸੇਵਾਦਾਰ ਬਾਲ ਯੋਗੀ ਸੰਤ ਬਾਬਾ ਪ੍ਰਗਟਨਾਥ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਤੇ ਰਾਗੀ ਜੱਥਾ ਭਾਈ ਗੁਰਜੀਤ ਸਿੰਘ ਗੁਰਕਿਰਪਾ, ਕੀਰਤਨੀ ਜੱਥਾ ਸਿੰਘਾਂ, ਰਾਗੀ ਜੱਥਾ ਭਾਈ ਕੁਲਦੀਪ ਸਿੰਘ ਬਾਜਵਾ ਤੇ ਹੋਰ ਜੱਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਤੋਂ ਜਾਣੂ ਕਰਵਾਇਆ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ। ਸਾਰੀ ਸੰਗਤ ਨੂੰ, NRI ਵੀਰਾਂ ਨੂੰ ਵੀ, ਸਾਰੇ ਦੇਸ਼ ਵਾਸੀਆਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਮੈਂ ਤਾਂ ਜੀ ਸਾਰਿਆਂ ਤੋਂ ਪਹਿਲਾਂ ਹੀ ਮੰਨਦਾ ਆ ਰਿਹਾ ਕਿ ਗੁਰੂ ਤੇਗ ਬਹਾਦਰ ਜੀ ਦਾ ਸੀਸ ਉਹ ਲੈ ਕੇ ਆਏ ਸੀਗੇ, ਸਾਰੇ ਲੁਕ ਗਏ ਸੀਗੇ ਸਾਡੇ ਸਿੱਖ ਫੈਮਲੀਆਂ। ਉਹਨੇ ਨਹੀਂ ਜਾਤ ਪਾਤ ਦੇਖੀ ਸੀ ਵੀ ਕੋਈ ਜਾਤ ਪਾਤ ਹੈ। ਆਪਣੇ ਡੈਡੀ ਦਾ ਸੀਸ ਵੱਢ ਕੇ ਉਹ ਰੱਖ ਕੇ ਉੱਤੇ ਬਾਬਾ ਜੀ ਦਾ ਸੀਸ ਲੈ ਕੇ ਆਏ ਅਨੰਦਪੁਰ ਸਾਹਿਬ। ਬੜਾ ਪੈਂਡਾ ਤੁਰ ਕੇ ਆਉਣਾ ਪਿਆ। ਹੁਣ ਤਾਂ ਗੱਡੀਆਂ, ਮੋਟਰਸਾਈਕਲ, ਕਾਰਾਂ ਆ। ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਨਸ਼ੇ ਤੋਂ ਬੰਦਿਆਂ ਨੂੰ ਆਪਾਂ ਸਾਰਿਆਂ ਨੂੰ ਕੱਢੀਏ ਤੇ ਇਸ ਕਰਕੇ ਬਚਾਅ ਹੋਣਾ। ਤੇ ਵਿੱਦਿਆ ਦਾ ਜ਼ੋਰ ਪਾਓ, ਬਾਬਾ ਸਾਹਿਬ ਜੀ ਨੇ ਕਿਹਾ ਹੈ ਵੀ ਵਿੱਦਿਆ ਦਾ ਕਰੋ, ਉਹਨੇ ਅਧਿਕਾਰ ਲੈ ਕੇ ਦਿੱਤਾ ਸੀ ਆਪਾਂ ਨੂੰ ਵਿੱਦਿਆ ਦਾ। ਸੰਗਤ ਨੂੰ ਇਹ ਮੈਸੇਜ ਹੈ ਜੀ, ਨਸ਼ੇ ਤੋਂ ਬਿਲਕੁਲ ਰੁਕੋ। ਪਿੰਡ ਦੇ ਸਰਪੰਚਾਂ ਨੂੰ ਵੀ ਮੇਰਾ ਕਹਿਣਾ ਹੈ, ਲੰਬੜਦਾਰਾਂ ਨੂੰ ਵੀ ਕਹਿਣਾ ਆ, ਇੱਦਾਂ ਡੇਰੇ ਬਾਬਾ ਜੀ ਦੇ ਆਓ, ਸ਼ਾਂਤੀ ਮਿਲਦੀ ਹੈ 2 ਮਿੰਟ ਦੀ। ਅਸੀਂ ਇੰਨੀ ਦੂਰੋਂ ਫਗਵਾੜੇ ਤੋਂ ਚੱਲ ਕੇ ਇੱਥੇ ਆਉਂਦੇ ਆ ਜੀ, ਤੇ ਇਸ ਕਰਕੇ ਨਸ਼ੇ ਨੂੰ ਆਪਾਂ ਰੋਕੀਏ। ਤੇ ਬਾਬਾ ਜੀਵਨ ਸਿੰਘ ਦੇ ਤਾਂ ਪੈਰਾਂ ਵਰਗੇ ਵੀ ਨਹੀਂ ਆਪਾਂ, ਮਿੱਟੀ ਵਰਗੇ ਵੀ ਨਹੀਂ ਉਹਨਾਂ ਦੇ, ਜਿੱਡਾ ਵੱਡੀ ਉਹਨੇ ਕੁਰਬਾਨੀ ਦਿੱਤੀ ਆ। ਅੱਜ ਅਸੀਂ ਬਾਬਾ ਜੀ ਲਈ ਅਸੀਂ ਵੀ ਫੋਟੋ ਲੈ ਕੇ ਆਏ ਆ, ਭੇਟ ਕਰਨੀ ਆ ਜੀ ਉਹਨਾਂ ਨੂੰ, ਬਾਬਾ ਜੀਵਨ ਸਿੰਘ ਲਈ ਬਣਾ ਕੇ ਲੈ ਕੇ ਆਏ ਆ ਵੀ ਕੋਈ ਯਾਦਗਾਰ ਰਹੂਗੀ।
ਸਾਨੂੰ ਤਾਂ ਬਹੁਤ ਖੁਸ਼ੀ ਹੈ ਕਿ ਦੇਸ਼ ਦੀ ਹਿੰਦ ਗੁਰੂ ਤੇਗ ਬਹਾਦਰ ਸਾਹਿਬ ਦਾ ਭਾਈ ਜੈਤਾ ਜੀ ਦਿੱਲੀ ਤੋਂ ਸੀਸ ਲੈ ਕੇ ਆਏ ਤੇ ਉਹਨਾਂ ਦਾ ਅੱਜ ਇੱਥੇ ਗੁਰਪੁਰਬ ਮਨਾਇਆ ਜਾ ਰਿਹਾ ਹੈ, ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹਦੀ ਸਮੁੱਚੀ ਸਾਧ ਸੰਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਭ ਤੋਂ ਵੱਧ ਵਧਾਈ ਅਸੀਂ ਆਪਣੇ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਨੂੰ ਦਿੰਦੇ ਹਾਂ ਕਿ ਇਹ ਹਰ ਮਹੀਨੇ ਭਾਈ ਜੈਤਾ ਜੀ ਮੈਗਜ਼ੀਨ ਕੱਢਦੇ ਆ, ਜਿਹਦੇ 'ਚ ਸਮਾਜ ਦੀਆਂ ਗਤੀਵਿਧੀਆਂ, ਸਮਾਜ ਦੇ ਚਾਨਣ ਮੁਨਾਰੇ ਦਾ ਕੰਮ ਕਰਦਾ ਹੈਗੇ ਤੇ ਬਹੁਤ ਸਾਰੇ ਸਮਾਜ ਦੇ ਬੁੱਧੀਜੀਵੀ ਲੋਕਾਂ ਨੂੰ ਇਹਨਾਂ ਨੇ ਜਾਗਰਤ ਕੀਤਾ ਹੈਗਾ। ਇਹੋ ਜਿਹਾ ਕਾਰਜ ਕੋਈ ਵੱਡਾ ਹੀ ਇਨਸਾਨ ਕਰ ਸਕਦਾ, ਜਿਹੜਾ ਸਮਾਜ ਪ੍ਰਤੀ ਹਮਦਰਦੀ ਰੱਖਦਾ ਹੋਵੇ, ਸਮਾਜ ਪ੍ਰਤੀ ਕੋਈ ਵੱਡੇ ਵਿਚਾਰ ਰੱਖਦਾ ਹੋਵੇ ਕਿ ਸਮਾਜ ਨੂੰ ਜਾਗਰਤ ਕਰਨ ਵਾਸਤੇ। ਇਸ ਕਰਕੇ ਸਰਦਾਰ ਬੂਟਾ ਸਿੰਘ ਜੀ ਅੱਗੇ ਕਈ ਕਿਤਾਬਾਂ ਵੀ ਮੈਂ ਪੜ੍ਹੀਆਂ ਹੈਗੀਆਂ ਇਹਨਾਂ ਦੀਆਂ, ਦੋ ਤਿੰਨ ਕਿਤਾਬਾਂ ਛਾਪੀਆਂ ਇਹਨਾਂ ਨੇ ਹੈਗਾ। ਭਾਈ ਕਨ੍ਹਈਆ ਦੇ ਛਾਪੀ ਹੈਗੀ ਹੈ, ਇੱਕ ਕਿਤਾਬ ਹੋਰ ਛਾਪੀ ਸੀ ਇਹਨਾਂ ਨੇ ਹੈਗਾ। ਬਿਸ਼ਨ ਦਾਸ ਜੀ ਮਹਾਂਪੁਰਸ਼ਾਂ ਦੇ ਛਾਪੀ ਸੀ। ਬਿਸ਼ਨ ਦਾਸ ਜੀ ਜਿਹੜੇ ਸੀਗੇ, ਉਹ ਪੰਡੋਰੀ ਰਹਿੰਦੇ ਹੁੰਦੇ ਸੀਗੇ ਹੈਗਾ, ਬਹੁਤ ਵਧੀਆ ਸੀਗੇ, ਜਿਨ੍ਹਾਂ ਨੇ ਬਾਲਮੀਕ ਮਹਾਰਾਜ ਜੀ ਦਾ, ਭਾਈ ਜੈਤਾ ਜੀ ਦਾ, ਸਾਰੇ ਸਾਡੇ ਵੱਡੇ ਮਹਾਂਪੁਰਖਾਂ ਦਾ ਪ੍ਰਚਾਰ ਦੇਸਾਂ ਵਿਦੇਸਾਂ 'ਚ ਕੀਤਾ ਹੈਗਾ। ਉਹਨਾਂ ਦਾ ਸ਼ਾਗਿਰਦ ਸਾਡੇ ਪਿੰਡ ਉੱਗੀ ਦੇ ਵਿੱਚ ਬੂਟਾ ਸਿੰਘ ਭਰਮ ਤੋੜ ਰਹਿੰਦੇ ਸਨ ਤੇ ਅੱਜ ਕੱਲ੍ਹ ਕਰਮਜੀਤ ਸਿੰਘ ਉਹਨਾਂ ਦੇ ਸੇਵਾਦਾਰ ਹੈਗੇ, ਉਹ ਉਹਨਾਂ ਦਾ ਪ੍ਰਚਾਰ ਕਰਦੇ ਆ। ਵਿਚਾਰ ਹੈਗੀ ਆ, ਇਸ ਦਾ ਸਮਾਜ ਦਾ ਵੱਡਮੁੱਲਾ ਕਾਰਜ ਹੈਗਾ ਜਿਹੜੇ ਕਰਦੇ ਹੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦੇ ਆ।
ਬਾਬਾ ਜੀ, ਅੱਜ ਕੀ ਕੀ ਪ੍ਰੋਗਰਾਮ ਹੋਏ ਆ?
ਅੱਜ ਇੱਥੇ ਪਹਿਲਾਂ ਤਾਂ ਇੱਥੇ ਵਾਲਮੀਕ ਮਹਾਰਾਜ ਜੀ ਦਾ ਪਾਠ ਕੀਤਾ ਗਿਆ ਹੈਗਾ ਤੇ ਉਸ ਤੋਂ ਬਾਅਦ ਇੱਥੇ ਸਾਡੇ ਕੀਰਤਨ ਵਾਲੇ ਆਉਣਗੇ, ਭਾਈ ਜੈਤਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਵਿੱਚ ਸਾਡੇ ਇੱਥੇ ਕਾਫੀ ਸਾਰੇ ਬੁੱਧੀਜੀਵੀ ਪ੍ਰਚਾਰਕ ਆਏ ਹੈ, ਉਹ ਆਪਣੇ ਆਪਣੇ ਵਿਚਾਰ ਵੀ ਦੇਣਗੇ ਭਾਈ ਜੈਤਾ ਜੀ ਦੇ ਉੱਪਰ ਹੈਗਾ, ਕਿਉਂਕਿ ਉਹਨਾਂ ਦੀਆਂ ਸੇਵਾਵਾਂ, ਉਹਨਾਂ ਦਾ ਜਿਹੜਾ ਧਰਮ ਪ੍ਰਤੀ ਔਰ ਸਿੱਖ ਮਿਸ਼ਨਰੀ ਪ੍ਰਤੀ ਵੱਡਾ ਯੋਗਦਾਨ ਹੈ ਤੇ ਉਹਦੇ ਅੱਗੇ ਸਾਰੇ ਆਪੋ ਆਪਣਾ ਨਤਮਸਤਕ ਹੋਣਗੇ, ਸਿਰ ਝੁਕਾਉਣਗੇ, ਕਿਉਂਕਿ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਹੁਤ ਵੱਡੀ ਕੁਰਬਾਨੀ ਹੈ ਔਰ ਜਿਸ ਨੂੰ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਮਾਣ ਭਾਈ ਜੈਤਾ ਜੀ ਨੂੰ ਰੰਗਰੇਟਾ ਗੁਰੂ ਕਾ ਬੇਟੇ ਦਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ ਹੈਗਾ ਤੇ ਉਹ ਵੱਡੇ ਮਹਾਂਪੁਰਖ ਸਨ, ਉਹਨਾਂ ਨੂੰ ਅਸੀਂ ਸਿਰਫ ਸੀਸ ਹੀ ਝੁਕਾ ਸਕਦੇ ਹਾਂ ਜੀ।
ਡਾਕਟਰਾਂ ਉੱਤੇ ਹਮਲੇ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਹੋਰ ਮਾਮਲਾ ਨਵਾਂ ਸ਼ਹਿਰ ਦੇ ਪਿੰਡ ਫਾਬੜਾ ਵਿਖੇ ਦੇਖਣ ਨੂੰ ਮਿਲਿਆ। ਜਾਣਕਾਰੀ ਅਨੁਸਾਰ ਇੱਕ ਵੈਟਰਨਰੀ ਇੰਸਪੈਕਟਰ ਡਾਕਟਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਔੜ ਵੈਟਰਨਰੀ ਹਸਪਤਾਲ ਵਿਖੇ ਡਿਊਟੀ ਉਸਦੀ 2 ਵਜੇ ਖਤਮ ਹੋ ਜਾਂਦੀ ਹੈ ਤੇ ਬਾਅਦ ਵਿੱਚ ਉਹ ਆਪਣੇ ਘਰ ਵਿੱਚ ਹੁੰਦਾ ਹੈ। ਸ਼ਾਮ ਨੂੰ ਜਦੋਂ ਉਹ ਆਪਣੇ ਘਰ ਵਿੱਚ ਦਰਵਾਜ਼ਿਆਂ ਦੀ ਰਿਪੇਅਰ ਕਰਵਾਉਣ ਆਪਣੇ ਰਿਸ਼ਤੇਦਾਰਾਂ ਦੀ ਦੁਕਾਨ ਤੇ ਜਾਂਦਾ ਹੈ ਤੇ ਸੜਕ ਤੇ ਅਣਪਛਾਤੇ ਮੋਟਰਸਾਈਕਲ ਤੇ ਸਵਾਰ ਨੌਜਵਾਨ ਉਸ ਤੇ ਹਮਲਾ ਕਰਨ ਦੀ ਨੀਅਤ ਨਾਲ ਖੜੇ ਸਨ ਤੇ ਡਾਕਟਰ ਨੂੰ ਸ਼ੱਕ ਪੈਂਦਾ ਹੈ ਤਾਂ ਫਟਾਫਟ ਆਪਣੇ ਘਰ ਵਿੱਚ ਵਾਪਸ ਆ ਜਾਂਦਾ ਹੈ ਅਤੇ ਸ਼ਾਮ ਨੂੰ ਜਦੋਂ ਉਹ ਰੋਟੀ ਖਾਣ ਲੱਗਦਾ ਹੈ ਤਾਂ ਉਕਤ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਡਾਕਟਰ ਦੇ ਘਰ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਗਿਆ।
9:30 ਵਜੇ ਦੀ ਤੋਂ ਬਾਅਦ ਦੀ ਇਹ ਘਟਨਾ ਆ। ਮੈਂ ਖਾਣਾ ਖਾ ਰਿਹਾ ਸੀ ਅਤੇ ਵਾਈਫ ਮੇਰੀ ਇੱਦਾਂ ਲਾਗੇ ਸੀ ਮੇਰੇ ਬੈਠੀ। ਇਹਨੂੰ ਮੈਂ ਕੁਦਰਤੀ ਇਹ ਗੱਲ ਸ਼ੇਅਰ ਕਰ ਰਿਹਾ ਸੀ। ਮੈਂ ਕਿਹਾ ਵੀ ਅੱਜ ਮੈਨੂੰ ਇੱਦਾਂ ਲੱਗਿਆ, ਡਾਊਟ ਹੋਇਆ ਵੀ ਹੋ ਸਕਦਾ ਮੇਰੇ ਮਨ ਦਾ ਵਹਿਮ ਹੋਵੇ, ਪਰ ਮੈਨੂੰ ਮਹਿਸੂਸ ਹੋਇਆ ਜਿਹੜਾ ਕਿ ਵੀ ਜਿੱਦਾਂ ਕੋਈ ਡਾਊਟਫੁਲ ਬੰਦੇ ਮੈਨੂੰ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਮੇਰੇ ਵੱਲ ਨੂੰ ਵਧੇ ਆ ਉਹ। ਅਤੇ ਮੈਂ ਆਪਣਾ ਚੁੱਪ ਕਰਕੇ ਅੰਦਰ ਆ ਗਿਆ, ਪਰ ਮੈਂ ਰਿਐਕਸ਼ਨ ਨਹੀਂ ਕੋਈ ਦਿੱਤਾ। ਅਤੇ ਇੰਨੇ ਨੂੰ ਸਾਰੇ ਜੀ ਮੈਂ ਗੱਲ ਖਤਮ ਹੀ ਕੀਤੀ ਆ ਅਤੇ ਬਹੁਤ ਭਿਆਨਕ ਆਵਾਜ਼ ਆਉਣ ਲੱਗ ਗਈ, ਜਿੱਦਾਂ ਕਿ ਫਾਇਰਿੰਗ ਹੋ ਰਹੀ ਹੁੰਦੀ ਆ ਮੇਰੇ ਗੇਟ ਵਾਲੇ ਪਾਸਿਓਂ ਘਰ ਦੇ। ਅਤੇ ਇੱਕਦਮ ਜਦੋਂ ਇਹ ਚੀਜ਼ ਹੋਈ ਤਾਂ ਮੇਰੀ ਮਿਸਿਸ ਫਟਾਫਟ ਅੰਦਰੋਂ ਗੇਟ ਵੱਲ ਨੂੰ ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਇਹਨੂੰ ਰੋਕਿਆ। ਮੈਂ ਕਿਹਾ ਵੀ ਬਾਹਰ ਫਾਇਰਿੰਗ ਹੋ ਰਹੀ ਆ, ਤੂੰ ਜਾਣਾ ਨਹੀਂ, ਇਹ ਗੇਟ 'ਤੇ ਹੀ ਆ, ਕਿਉਂਕਿ ਉਹ ਆਵਾਜ਼ ਹੀ ਇੰਨੀ ਭਿਆਨਕ ਸੀਗੀ। ਅਤੇ 2 ਮਿੰਟ 'ਚ ਮੈਂ ਡਿਸੀਜਨ ਲਿਆ। ਮੈਂ ਇੰਨਾ ਕਰਦੇ ਨੂੰ ਆਪਣਾ ਉੱਠਿਆ, ਮੈਂ ਕਿਹਾ ਤੁਸੀਂ ਬਾਹਰ ਨੇ, ਛੱਤ 'ਤੇ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਪਰੋਂ ਕੀ ਜਿਹੜੀ ਆ ਪਰੇਸ਼ਾਨੀ ਕੀ ਹੋ ਰਹੀ ਹੈ। ਅਤੇ ਮੇਰੇ ਕੋਲ ਸਰ ਲਾਇਸੈਂਸ ਹੀ ਆਪਣਾ ਵੈਪਨ ਵੀ ਹੈ, ਅਤੇ ਜਿਹੜਾ ਮੈਂ ਸੈਲਫ ਡਿਫੈਂਸ ਵਾਸਤੇ ਮੇਰੇ ਖਿਆਲ 2022 ਤੋਂ ਅੰਦਾਜ਼ਨ ਸਮਾਂ ਵੀ ਗੌਰਮੈਂਟ ਤੋਂ ਲਾਇਸੈਂਸ ਲੈ ਕੇ ਰੱਖਿਆ ਹੈ। ਮੈਂ ਉਹਨੂੰ ਆਪਣੇ ਹੱਥ 'ਚ ਲਿਆ ਅਤੇ ਮੈਂ ਦੋ ਹਵਾਈ ਫਾਇਰ ਆਪਣੇ ਛੱਤ ਤੋਂ ਚਲਾਏ।
ਤੇ ਇਸ ਧਿਆਨ ਨੂੰ ਰੱਖਦੇ ਹੋਏ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਉਸ ਚੀਜ਼ ਨੂੰ ਦੇਖ ਕੇ ਉਹ ਜਿਹੜੇ ਬਾਈਕਰ ਸੀਗੇ, ਦੋ ਬਾਈਕਰ ਸੀ, ਉਹਨਾਂ ਨੇ ਸਪੀਡ ਫੜੀ ਤੇ ਉਹ ਬੇਗੋਵਾਲ ਵੱਲ ਨੂੰ ਟਰਨ ਕਰਕੇ ਫਰਾਰ ਹੋ ਗਏ।
ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਬਰਾਤ ਰੂਪੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਚੱਲ ਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਦਾਖਲ ਹੋਇਆ। ਇਹ ਨਗਰ ਕੀਰਤਨ 16 ਘੰਟੇ ਦੇ ਕਰੀਬ ਚੱਲ ਕੇ ਗੁਰਦਾਸਪੁਰ ਦੀ ਧਰਤੀ ਵਿੱਚ ਦਾਖਲ ਹੋਇਆ, ਜਿਸ ਦਾ ਸਵਾਗਤ ਕਰਨ ਲਈ ਲੱਖਾਂ ਸੰਗਤਾਂ ਨੇ ਹਾਜ਼ਰੀ ਭਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਅੱਜ ਬੜਾ ਸੁਭਾਗਾ ਦਿਨ ਹੈ ਜੋ ਸਵੇਰੇ 7 ਵਜੇ ਅਰਦਾਸ ਬੇਨਤੀ ਕਰਨ ਉਪਰੰਤ ਗੁਰਦੁਆਰਾ ਬੇਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਇਆ ਸੀ। ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਜੋ ਢਿਲਵਾਂ ਦੇ ਰਸਤੇ ਬਿਆਸ ਬਾਬਾ ਬਕਾਲਾ ਹੁੰਦਾ ਹੋਇਆ ਮਹਿਤਾ ਚੌਂਕ ਔਰ ਇਸ ਵੇਲੇ ਇਹ ਗੁਰਦਾਸਪੁਰ ਦੀ ਹੱਦ ਵਿੱਚ ਪਹੁੰਚ ਚੁੱਕਿਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿੰਨਾ ਵੱਡਾ ਉਤਸ਼ਾਹ ਸੰਗਤ ਦੇ ਵਿੱਚ ਪਿਆਰ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨ ਲਈ ਸੰਗਤਾਂ ਤਤਪਰ ਨੇ, ਸਵੇਰ ਤੋਂ ਸੜਕਾਂ ਤੇ ਆ ਕੇ ਜਿੱਥੇ ਆਉਣ ਜਾਣ ਵਾਲੇ ਸ਼ਰਧਾਲੂਆਂ ਦੀ ਉਹ ਸੇਵਾ ਕਰ ਰਹੇ ਨੇ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾ ਕੇ ਆਪਣਾ ਜਨਮ ਸਫਲਾ ਕਰ ਰਹੇ ਨੇ। ਅਜੇ ਮੈਂ ਇਹ ਸਮਝਣਾ ਜਿੱਥੇ ਪਹਿਲਾਂ ਹੀ 12 ਘੰਟੇ ਤੋਂ ਵੱਧ ਦਾ ਸਮਾਂ ਲੱਗ ਚੁੱਕਿਆ, ਮੈਨੂੰ ਇਉਂ ਲੱਗਦਾ ਕਿ ਅਜੇ ਗੁਰਦੁਆਰਾ ਸੱਤ ਕਰਤਾਰੀਆ ਸਾਹਿਬ ਤੱਕ ਪਹੁੰਚਦਿਆਂ ਇੰਨਾ ਹੀ ਸਮਾਂ ਜਿਹੜਾ ਹੋਰ ਲੱਗਣ ਦੀ ਉਮੀਦ ਅਸੀਂ ਕਰ ਸਕਦੇ ਹਾਂ, ਕਿਉਂਕਿ ਰਸਤੇ ਵਿੱਚ ਬਹੁਤ ਭਾਰੀ ਸੰਗਤਾਂ ਦੇ ਇਕੱਠ ਨੇ, ਬਹੁਤ ਵੱਡਾ ਸੰਗਤਾਂ ਤੋਂ ਉਤਸ਼ਾਹ ਹੈ। ਇਸੇ ਤਰ੍ਹਾਂ ਕੱਲ੍ਹ ਨੂੰ ਫੇਰ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਡੇਰਾ ਸਾਹਿਬ, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਏ, ਜੋ ਗੁਰੂ ਨਾਨਕ ਸਾਹਿਬ ਦਾ ਵਿਆਹ ਸਥਾਨ ਹੈ, ਉਸ ਸਥਾਨ ਤੋਂ ਵੀ ਇੱਕ ਮਹਾਨ ਨਗਰ ਕੀਰਤਨ ਸਵੇਰੇ 8 ਵਜੇ ਦੇ ਕਰੀਬ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਨ ਉਪਰੰਤ ਫਿਰ ਗੁਰਦੁਆਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹ ਮਹਾਨ ਨਗਰ ਕੀਰਤਨ ਜੋ ਬਟਾਲੇ ਦੀ ਧਰਤੀ ਵਿੱਚ ਪਹੁੰਚਿਆ, ਮੈਂ ਉਹਨਾਂ ਨੂੰ ਜੀ ਆਇਆਂ ਵੀ ਆਖਣਾ, ਉਹਨਾਂ ਦਾ ਧੰਨਵਾਦ ਵੀ ਕਰਦਾ। ਬਹੁਤ ਬਹੁਤ ਵਧਾਈਆਂ ਜਿੱਥੇ ਮੈਂ ਆਪਣੇ ਵੱਲੋਂ ਦੇਣਾ, ਆਪਣੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਸਮੂਹ ਮੈਨੇਜਰ ਸਾਹਿਬਾਨ ਵੱਲੋਂ, ਦਰਬਾਰ ਸਾਹਿਬ ਦੇ ਮੀਤ ਮੈਨੇਜਰ ਸਾਹਿਬ ਵੱਲੋਂ ਵੀ ਸਮੁੱਚੀ ਸੰਗਤ ਨੂੰ ਜੀ ਆਇਆਂ ਆਖਦਾ, ਬਹੁਤ ਬਹੁਤ ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਸ਼ਾਹਪੁਰ ਜਾਜਨ ਦੇ ਗੈਸ ਏਜੰਸੀ ਦੇ ਮਾਲਕ ਕੋਲੋਂ ਬੀਤੀ 8 ਸਤੰਬਰ ਦੀ ਰਾਤ ਨੂੰ ਹੈਰੀ ਚੱਠਾ ਨਾਮਕ ਵਿਅਕਤੀ ਵੱਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗ ਕੀਤੀ ਗਈ ਸੀ ਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਕੱਲ੍ਹ ਏਜੰਸੀ ਦੇ ਮਾਲਕ ਜਸਪਾਲ ਸਿੰਘ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਲਿਖਤੀ ਦਰਖਾਸਤ ਦਿੱਤੀ ਗਈ। ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਤੇ ਪਰ ਉੱਥੇ ਹੀ ਬੀਤੀ ਰਾਤ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਏਜੰਸੀ ਦੇ ਮਾਲਕ ਦੇ ਘਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਤੇ ਇਸ ਵਾਰਦਾਤ ਦੀ ਘਟਨਾ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਸ਼ਾਹਪੁਰ ਜਾਜਨ ਜਸਪਾਲ ਸਿੰਘ ਫੌਜੀ ਪੁੱਤਰ ਹਰਭਜਨ ਸਿੰਘ ਵਾਸੀ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ, ਜਿਹਨੂੰ ਹੈਰੀ ਚੱਠਾ ਵੱਲੋਂ ਇੱਕ ਥ੍ਰੈਟ ਕਾਲ ਆਈ ਸੀ, ਜਿਸ ਦੇ ਸਬੰਧ 'ਚ ਕੱਲ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਸੀਗੀ ਵੀ ਉਹਦੇ ਕੋਲ 1 ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ ਸੀ। ਠੀਕ ਹੈ ਨਾ ਜੀ? ਮਾਮਲੇ ਦੀ ਅਜੇ ਕੱਲ ਜਿਹੜਾ ਤਸਦੀਕ ਚੱਲ ਰਹੀ ਸੀ ਕਿ ਰਾਤ ਕਰੀਬ ਕੱਲ 11 ਵਜੇ ਦੇ ਲਗਭਗ ਆਸ-ਪਾਸ ਦੋ ਅਣਪਛਾਤੇ ਨਾਮਲੂਮ ਵਿਅਕਤੀਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਘਰ ਦੇ ਮੇਨ ਦਰਵਾਜ਼ੇ ਤੇ ਪੰਜ ਛੇ ਰਾਉਂਡ ਫਾਇਰ ਕੀਤੇ ਆ, ਜਿਸ ਤੇ ਜਿਹੜੇ ਖੋਲ ਆ ਮੌਕੇ ਤੋਂ ਬਰਾਮਦ ਕਰ ਲਏ ਗਏ ਆ ਤੇ ਮੁਕੱਦਮਾ ਇਸ ਸੰਬੰਧੀ ਦਰਜ ਕਰ ਲਿਆ ਗਿਆ ਬਣਦੀਆਂ ਧਾਰਾਵਾਂ ਤਹਿਤ, ਤੇ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਚੱਲ ਰਹੀ ਹੈ ਤੇ ਇਸ ਸੰਬੰਧੀ ਵੱਖ-ਵੱਖ ਟੀਮਾਂ ਜਿਹੜੀਆਂ ਵਾ ਉਹ ਗਠਿਤ ਕਰ ਦਿੱਤੀਆਂ ਗਈਆਂ ਵਾ। ਜਲਦੀ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੇ ਹੱਕੀ ਦੋਸ਼ੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ।
ਸਰ, ਅਕਿਊਜ਼ਡ ਨੂੰ ਜਿਹੜੀ ਆ ਸਿਕਿਉਰਿਟੀ ਦਿੱਤੀ ਹੈ?
ਹਾਂ, ਅਕਿਊਜ਼ਡ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਹੈ? ਦਿੱਤੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।